ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। Dynamic Gym blood donation camp thalassemia ਦੇ ਬੱਚਿਆਂ ਦੇ ਲਈ ਸਮਰਪਿਤ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਕੀ ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣਾ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਤਸਵੀਰਾਂ ਦੇਖੋਗੇ ਇੱਕ ਸੈਂਡਲ ਤੋਂ, ਜਿੱਥੇ ਰਾਜਨੀਤਿਕ, ਆਮ ਲੋਕਾਂ ਦਾ ਤੇ ਹੋਰ ਪਹੁੰਚਣਾ ਜਾਰੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ। ਆਮ ਆਦਮੀ ਪਾਰਟੀ ਤੋਂ ਰਾਮ ਗੋਇਲ ਜੀ ਖੜੇ ਹਨ ਅਤੇ ਸੋਸ਼ਲ ਮੀਡੀਆ ਇੰਚਾਰਜ ਰਾਜ ਨਫਰੀ ਅਤੇ ਕਿਸਾਨ ਯੂਨੀਅਨ ਦੇ ਆਗੂ ਕਸ਼ਮੀਰ ਸਿੰਘ ਆਲੋਵਾਰ ਖੜੇ ਹਨ। ਉੱਥੇ ਦੇਵੀ ਦਿਆਲ ਜੀ ਅਤੇ ਹੋਰ ਵੱਖੋ ਵੱਖ ਕਾਰੀ ਖੜੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਲੋਕਾਂ ਵੱਲੋਂ ਬਲੱਡ ਡੋਨੇਟ ਕੀਤਾ ਜਾ ਰਿਹਾ ਹੈ। ਜੌਲੀ ਜੀ ਵੀ ਬੈਠੇ ਨਜ਼ਰ ਆ ਰਹੇ ਹਨ, ਇੱਕ ਸੇਵਾ ਭਾਵ ਦੇ ਨਾਲ ਕੰਮ ਕਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਖੂਨਦਾਨ ਮਹਾਂਦਾਨ ਕਿਹਾ ਜਾਂਦਾ ਹੈ, ਕਿਉਂਕਿ ਖੂਨ ਕਰਨਾ ਦਾਨ ਬਹੁਤ ਵੱਡੀ ਗੱਲ ਹੈ। ਕਈ ਵਾਰ ਖੂਨ ਜਦੋਂ ਮਿਲਦਾ ਨਹੀਂ, ਲੋਕਾਂ ਨੂੰ ਬੜੇ ਪਰੇਸ਼ਾਨੀ ਹੁੰਦੀ। ਦੇਖਦੇ ਹੋ ਤਸਵੀਰਾਂ ਵਿੱਚ ਰਜਿੰਦਰਾ ਦੀ ਟੀਮ ਵੀ ਬੈਠੀ ਨਜ਼ਰ ਆ ਰਹੀ ਹੈ ਤੇ ਉਹਨਾਂ ਵੱਲੋਂ ਤਕਰੀਬਨ ਭਵਾਨੀਗੜ੍ਹ ਦੇ ਵਿੱਚ ਅਗਰ ਗੱਲ ਕਰੀਏ ਤਾਂ ਇੱਕ ਮਹੀਨੇ ਵਿੱਚ ਤੀਜਾ ਕੈਂਪ ਲੱਗ ਚੁੱਕਿਆ, ਕਿ ਉਹ ਆਪਣੇ ਆਪ 'ਚ ਬਹੁਤ ਉਤਸ਼ਾਹ ਦੀ ਗੱਲ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਨਮਾਨ ਰਾਮ ਗੋਇਲ ਜੀ ਅਤੇ ਦੇਵੀ ਦਿਆਲ ਜੀ ਨਾਲ ਖੜੇ ਨਜ਼ਰ ਆ ਰਹੇ ਹਨ। ਉਹਨਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ, ਕਿਉਂਕਿ ਜੋ ਬਲੱਡ ਦਾਨ ਖੂਨਦਾਨ ਕੀਤਾ ਗਿਆ, ਉਹਨਾਂ ਵੱਲੋਂ ਉਹਨਾਂ ਨੂੰ ਸਨਮਾਨ ਪੱਤਰ ਦਿੱਤੇ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, Dynamic Gym ਦੇ ਪ੍ਰਧਾਨ ਓਨਰ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਤੁਸੀਂ ਦੇਵੀ ਦਿਆਲ ਅਤੇ ਉਹਨਾਂ ਨਾਲ ਤਸਵੀਰਾਂ ਵੀ ਦੇਖ ਸਕਦੇ ਹੋ, ਜੌਲੀ ਜੀ, ਰਾਮ ਗੋਇਲ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ ਅਤੇ ਸਤਨਾਮ ਸਿੰਘ ਸੱਗੂ ਖੂਨਦਾਨ ਕਰ ਰਹੇ ਹਨ। ਬਹੁਤ ਵਧੀਆ ਉਪਰਾਲਾ, ਜੋ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਹੇ ਹਨ, ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਇਹਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਝਨੇੜੀ ਤੋਂ ਵੀ ਇੱਕ ਨੌਜਵਾਨ ਬੈਠਾ ਨਜ਼ਰ ਆ ਰਿਹਾ ਹੈ ਤੇ ਉਹਨਾਂ ਦੇ ਨਾਲ ਉਹਨਾਂ ਦਾ ਉਤਸ਼ਾਹ ਕੀਤਾ ਜਾ ਰਿਹਾ ਹੈ, ਕਿਉਂਕਿ ਅਗਰ ਬਲੱਡ ਡੋਨੇਸ਼ਨ ਖੂਨਦਾਨ ਦੀ ਗੱਲ ਕਰੀਏ ਕੈਂਪ ਦੀ, ਤਾਂ ਆਪਣੇ ਆਪ 'ਚ ਬਹੁਤ ਵਧੀਆ ਗੱਲ ਹੈ, ਕਿਉਂਕਿ ਅਗਰ ਗੱਲ ਕਰੀਏ 100 ਦੇ ਕਰੀਬ ਇਹ ਖੂਨਦਾਨ ਕੈਂਪ ਹੋ ਚੁੱਕੇ ਨੇਗੇ। ਤਕਰੀਬਨ ਗੱਲ ਕਰੀਏ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਖੂਨਦਾਨ ਕਰਨਾ ਸਭ ਤੋਂ ਬੜਾ ਦਾਨ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਸਨਮਾਨ ਕੀਤੇ ਜਾ ਰਹੇ ਹਨ ਅਤੇ ਉਹਨਾਂ ਦਾ ਮੌਕੇ 'ਤੇ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ।
ਬਹੁਤ ਟਾਈਮ ਲਾਉਂਦਾ ਅਸਲ ਤੇਰਾ ਉਹਨਾਂ ਦੇਖ ਲਈ ਕਾਕਾ, ਵਧੀਆ ਆ ਜੀ ਪ੍ਰਧਾਨ ਨੇ ਸਾਡੇ ਜਿੰਮ ਦੇ।
ਜੀ।
ਹਾਂ, ਕਿਹੜਾ ਪਿੰਡ ਹੈ ਜੀ?
ਝਨੇੜੀ ਹੈ ਜੀ।
ਅੱਜ ਖੂਨਦਾਨ ਕਰ ਰਹੇ ਹੋ, ਕਿਵੇਂ ਲੱਗ ਰਿਹਾ? ਵਧੀਆ ਲੱਗ ਜੇਕਰ ਜਿੰਮ ਵਾਲਿਆਂ ਨੇ ਦੁਬਾਰਾ ਇੱਕ ਮਹੀਨੇ ਨੂੰ ਕੈਂਪ ਲਾਇਆ ਕਿ ਫਿਰ ਡੋਨੇਟ ਕਰੋਗੇ?
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ ਹਾਂ, ਜ਼ਰੂਰ ਕਰਾਂਗੇ ਜੀ।
ਕੀ ਕਹੋਗੇ ਜਿਹੜੇ ਅੱਜ ਦੇ ਲੋਕਾਂ ਨੇ ਜਿਹੜੇ ਖੂਨਦਾਨ ਨਹੀਂ ਕਰਦੇ ਵੀ ਉਹਨਾਂ ਨੂੰ ਕਰਨਾ ਚਾਹੀਦਾ?
ਹਾਂਜੀ ਹਾਂ, ਜ਼ਰੂਰ ਕਰਨਾ ਚਾਹੀਦਾ, ਵਧੀਆ ਚੀਜ਼ ਹੈ ਜੀ।
ਹਾਂ, ਜਿਹੜਾ ਦਾਨ ਕਰੇ ਇਹਦੀ ਕੀਮਤ ਕਿੰਨੀ ਕੁ ਕਿੰਨੀ ਨੇ?
ਇਹਦੇ ਕਰੋੜਾਂ 'ਚ ਵੀ ਨਹੀਂ ਹੈਗੀ ਜੀ।
ਵਧੀਆ ਉਪਰਾਲਾ ਲੱਗਦਾ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ।
ਬਸ।
ਮੇਰਾ ਨਾਮ ਰਵਿੰਦਰ ਸਿੰਘ, ਪਿੰਡ ਕਾਲਾ ਚਾਟ ਤੋਂ ਜੀ। ਆਪਣਾ Dynamic Gym 'ਚ ਆਪਣਾ ਖੂਨਦਾਨ ਕੈਂਪ ਲੱਗਿਆ। ਇਹ ਵੀਰ ਹਰ ਸਾਲ ਉਪਰਾਲਾ ਕਰਿਆ ਕਰਨਗੇ। ਅਸੀਂ ਹਰੇਕ ਨੂੰ ਕਹਿਣਾ ਚਾਹੁੰਦੇ ਹਾਂ, ਖੂਨਦਾਨ ਮਹਾਂਕਲਿਆਣ, ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ, ਜੋ ਕਿਸੇ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਰਾਜ ਨਫਰੀਆ ਜੀ।
ਰਾਜ ਨਫਰੀਆ, ਅੱਜ Dynamic Gym ਵੱਲੋਂ ਪਹਿਲਾ ਕੈਂਪ ਲਾਇਆ ਜਾ ਰਿਹਾ। ਪਹਿਲਾਂ ਵਾਰ ਉਹ ਵੀ ਕੈਂਪ ਲੱਗਦੇ ਰਹਿੰਦੇ ਨੇ, ਪਰ ਜਿੰਮ ਵੱਲੋਂ ਪਹਿਲੀ ਵਾਰ ਲਾਇਆ ਜਾ ਰਿਹਾ, ਕਿਵੇਂ ਦੇਖਦੇ?
ਹਾਂਜੀ, ਇਹ ਥਲੇਸੀਮੀਆ ਬੱਚਿਆਂ ਦੀ ਬਿਮਾਰੀ ਵਾਸਤੇ ਇਹਨਾਂ ਨੇ ਕੈਂਪ ਲਵਾਇਆ। ਮੈਂ ਜਿੰਮ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਬੱਚਿਆਂ ਦੀ ਬਿਮਾਰੀ ਵਾਸਤੇ, ਅਤੇ ਇਹਨਾਂ ਬੱਚਿਆਂ ਨੂੰ ਜੋ ਖੂਨ ਦੀ ਲੋੜ ਸੀ, ਉਸ ਵਾਸਤੇ ਇਹਨਾਂ ਨੇ ਬੱਚਿਆਂ ਨੇ ਕੈਂਪ ਲਗਵਾਇਆ ਗਿਆ ਗਾ। ਮੈਂ ਤਾਂ ਹਰੇਕ ਨੂੰ ਵੈਸੇ ਅਪੀਲ ਹੀ ਕਰ ਸਕਦਾ ਗਾ, ਕਿਉਂਕਿ ਕਈ ਨੌਜਵਾਨ ਜਾਂ ਮੁੰਡੇ ਘਬਰਾ ਜਾਂਦੇ ਨੇ ਵੀ ਖੂਨਦਾਨ ਨਾਲ ਪਤਾ ਨਹੀਂ ਕੀ ਹੋ ਜਾਊਗਾ ਜਾਂ ਚੱਕਰ ਆ ਜਾਣਗੇ ਜਾਂ ਕਿਸੇ ਵੀ ਕਿਸਮ ਦੀ, ਮਤਲਬ ਕਿ ਘਬਰਾ ਜਾਂਦੇ ਨੇ ਖੂਨਦਾਨ ਦੇਣ ਤੋਂ, ਬਹੁਤ ਲੋਕ ਘੱਟ ਕਰਦੇ ਨੇ। ਪਰ ਮੇਰੀ ਬੇਨਤੀ ਆ ਵੀ ਘਬਰਾਉਣ ਦੀ ਲੋੜ ਨਹੀਂ, ਖੂਨ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਅਤੇ ਕਿਸੇ ਦੀ ਕੀਮਤੀ ਜਾਨਾਂ ਨੇ ਜੋ ਵੀ ਬਚ ਸਕਦੀਆਂ ਨੇਗੀਆਂ।
ਹਾਂ, ਜਦੋਂ ਅਗਰ ਗੱਲ ਕਰੀਏ, ਕਹਿੰਦੇ ਖੂਨਦਾਨ ਮਹਾਂਦਾਨ ਹੈ, ਕਰੋੜਾਂ ਰੁਪਏ 'ਚ ਨਹੀਂ ਮਿਲਦਾ ਜਦੋਂ ਸਾਡਾ ਪੇਸ਼ੈਂਟ ਪਿਆ ਹੁੰਦਾ, ਆਮ ਲੋਕਾਂ ਦੀ ਕਹਾਵਤ ਹੈ, ਕਿਵੇਂ ਦੇਖਦੇ ਹੋ?
ਉਦੋਂ ਲੋਕ ਪੈਸੇ ਦੇ ਵੀ ਬਹੁਤ ਚੱਕੀ ਫਿਰਦੇ ਹੁੰਦੇ ਨੇ, ਮਤਲਬ ਕਿ ਪਰ ਖੂਨ ਨਹੀਂ ਮਿਲਦਾ ਹੈਗਾ। ਪੈਸੇ ਦੀ ਕੀਮਤ ਨਹੀਂ, ਅਸਲ 'ਚ ਖੂਨ ਦੀ ਕੀਮਤ ਜ਼ਿਆਦਾ ਹੈਗੀ, ਕਿਉਂਕਿ ਕਿਸੇ ਦੀ ਕੀਮਤੀ ਜਾਨ ਬਚ ਸਕਦੀ ਹੈ। ਪੈਸਾ ਤਾਂ ਅਗਲਾ ਚੱਕੀ ਫਿਰਦਾ, ਉਦੋਂ ਮਤਲਬ ਕਿ ਖੂਨ ਨਹੀਂ ਮਿਲਦਾ ਹੈਗਾ। ਇਸ ਕਰਕੇ ਮੈਂ ਅਪੀਲ ਕਰਦਾ ਕਿ ਖੂਨ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਹੈ।
ਮੇਰਾ ਨਾਮ ਕਸ਼ਮੀਰ ਸਿੰਘ ਆਲਵਰਖ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ ਭਵਾਨੀਗੜ੍ਹ ਦੇ।
ਪ੍ਰਧਾਨ ਜੀ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 45 ਸਾਲ ਦੀ ਜੀ।
ਆਮ ਲੋਕ ਦੇਖਦੇ ਆ ਵੀ ਪਿੰਡਾਂ ਦੇ ਲੋਕ ਬਹੁਤ ਡਰਦੇ ਨੇ ਖੂਨਦਾਨ ਦੇਣ ਤੋਂ। ਤੁਸੀਂ ਅੱਜ ਇੱਕ ਗੱਲ ਹੋਰ ਵੀ ਸਾਨੂੰ ਦੱਸੀ ਵੀ ਇੱਕ ਰਾਤ 'ਚ ਤੁਹਾਨੂੰ ਦੋ ਵਾਰ ਬਲੱਡ ਡੋਨੇਸ਼ਨ ਕੀਤਾ, ਕੀ ਕਹੋਗੇ?
ਦੇਖੋ, ਅਸੀਂ ਲੋਕਾਂ ਨੂੰ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਬਲੱਡ ਆ, ਖੂਨਦਾਨ ਆ, ਸਭ ਤੋਂ ਵੱਡਾ ਦਾਨ ਆ, ਇਹ ਦਾਨ ਕਰਨਾ ਚਾਹੀਦਾ। ਅੱਜ ਉਰੇ ਡਾਇਮੰਡ ਜਿੰਮ ਵਾਲਿਆਂ ਨੇ ਜਿਹੜਾ ਪ੍ਰੋਗਰਾਮ ਇਹ ਉਪਰਾਲਾ ਕਰਿਆ, ਬਹੁਤ ਵਧੀਆ ਉਪਰਾਲਾ, ਸ਼ਲਾਘਾਯੋਗ ਆ। ਇਹਨਾਂ ਦੀ ਸਿਫਤ ਕਰਦੇ ਨੌਜਵਾਨਾਂ ਦੀ, ਕਿਉਂਕਿ ਜਿਹੜਾ ਅੱਜ ਇਹ ਉਰੋਂ ਖੂਨਦਾਨ ਕਰਿਆ, ਇਹ ਜਿਹੜੀ ਥਲੇਸ਼ੀਆ ਦੀ ਬਿਮਾਰੀ ਚੱਲ ਰਹੀ ਹੈ ਬੱਚਿਆਂ ਨੂੰ, ਉਹਨਾਂ ਵਾਸਤੇ ਇਹਨਾਂ ਨੇ ਵੱਡਾ ਉਪਰਾਲਾ ਕਰਿਆ। ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਨਸ਼ੇ ਰਹਿਤ ਹੋਣਾ ਚਾਹੀਦਾ ਅਤੇ ਨਸ਼ਾ ਸਾਡੇ ਪੰਜਾਬ ਨੂੰ ਵੱਡਾ ਘੁਣ ਬਣ ਕੇ ਖਾਧਾ ਹੋਇਆ। ਇਸ ਵਾਸਤੇ ਅਸੀਂ ਦੁਬਾਰਾ ਫੇਰ ਇਹ ਜਿੰਮ ਦੇ ਜਿੰਨੇ ਵੀ ਮੁਲਾਜ਼ਮ ਨੇ ਮੁੰਡੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿਸਾਨ ਯੂਨੀਅਨ ਇੱਕ ਧਰਨਿਆਂ ਦੇ ਰੂਪਾਂ ਦੇ ਵਿੱਚ ਦੇਖਿਆ ਜਾਂਦਾ, ਜਦ ਇੱਕ ਆਹ ਰੂਪ ਦੇਖਦੇ ਹਾਂ ਜੀ, ਬਲੱਡ ਡੋਨੇਟ ਕਰਦੇ ਤੁਸੀਂ, ਖੂਨਦਾਨ ਕੀਤਾ, ਇੱਕ ਮਹਾਂਦਾਨ ਕਿਹਾ ਜਾਂਦਾ, ਕਿਵੇਂ ਦੇਖਦੇ ਹੋ?
ਦੇਖੋ, ਕਿਸਾਨ ਯੂਨੀਅਨ ਇੱਕ ਧਰਨਾ ਦੇ ਰੂਪ ਦੇ ਵਿੱਚ ਕਹਿੰਦੇ, ਜਿਵੇਂ ਆਪਾਂ ਕਿਹਾ ਸ਼ਬਦ, ਅਸੀਂ ਜਾਣੀ ਕਿ ਜਥੇਬੰਦੀ ਵਿੱਚ ਕੰਮ ਕਰਦੇ ਹਾਂ। ਸਾਨੂੰ ਮਾਣ ਆ ਇਸ ਜਥੇਬੰਦੀ ਦੇ ਵਿੱਚ ਵੀ ਅਸੀਂ ਜਥੇਬੰਦੀ ਦੇ ਸਿਪਾਹੀ ਹਾਂ। ਅਸੀਂ ਇਹਨਾਂ ਲੋਕਾਂ ਵਾਸਤੇ ਖੂਨ ਦਾ ਕਤਰਾ ਕਤਰਾ ਲਾਉਣ ਵਾਸਤੇ ਤਿਆਰ ਹੋਏ ਹੋਏ ਹਾਂ, ਕਿਉਂਕਿ ਅੱਜ ਸਰਕਾਰਾਂ ਵੱਡੇ ਰੂਪ 'ਤੇ ਜਿਵੇਂ ਲੈਂਡ ਪੂਲਿੰਗ ਪਾਲਿਸੀ ਵਰਗੀਆਂ ਲੈ ਕੇ ਆ ਰਹੀਆਂ ਨੇ, ਉਹਦੇ ਨਾਲ ਸਾਡਾ ਪੰਜਾਬ ਉੱਜੜਨ ਕਿਨਾਰੇ ਹੋਇਆ ਹੋਇਆ। ਅੱਜ ਇੱਥੇ ਇੱਕ ਖੂਨ ਦੀ ਬੋਤਲ ਦੀ ਗੱਲ ਕੀ ਕਰੀਏ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵਹਾਉਣ ਵਾਸਤੇ ਤਿਆਰ ਹੋਇਆ। ਮੈਂ ਰਜਿੰਦਰਾ ਹਸਪਤਾਲ ਦੇ ਵਿੱਚ ਖੁਦ ਇੱਕ ਦਿਨ ਦੇ ਵਿੱਚ ਜਾਣੀ ਦੋ ਬੋਤਲਾਂ ਖੂਨ ਦੇ ਦਿੱਤੀਆਂ, ਜਦੋਂ ਕਿ ਇੱਕ ਮਰੀਜ਼ ਸੀਰੀਅਸ ਸੀ। ਪਰ ਮੈਂ ਇਸ ਕਰਕੇ ਕਹਿਣਾ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ, ਖੂਨਦਾਨ ਆ ਜਿਹੜਾ ਕਰਨਾ ਚਾਹੀਦਾ।
ਹਾਂਜੀ, ਮੇਰਾ ਨਾਮ ਡਾਕਟਰ ਮਰਿਆਦਾ ਰੂਪਰਾਏ ਹੈ ਜੀ।
ਮੈਡਮ, ਜਿੰਮ ਵੱਲੋਂ ਕਈ ਵਾਰ ਦੇਖਿਆ ਵੀ ਕੈਂਪ ਲਾਇਆ ਗਿਆ ਬਲੱਡ ਡੋਨੇਟ, ਕੀ ਕਹੋਗੇ ਇਸ ਨੂੰ?
ਬਹੁਤ ਅੱਛੀ ਗੱਲ ਹੈ ਕਿ ਹਰ ਵਾਰੀ ਕੋਈ ਸੰਸਥਾ ਬਲੱਡ ਦਾ ਡੋਨੇਸ਼ਨ ਦਾ ਕੈਂਪ ਲਗਾਉਂਦੀ ਅਤੇ ਪਹਿਲੀ ਵਾਰ ਕਿਸੇ ਜਿਮ ਦੇ ਓਨਰ ਨੇ ਕੈਂਪ ਲਗਵਾਇਆ ਅਤੇ ਅਸੀਂ ਹੁਣ ਤੱਕ ਬਹੁਤ ਅੱਛੇ ਕਲੈਕਸ਼ਨ ਕਰ ਚੁੱਕੇ ਹਾਂ, 70+ ਕ੍ਰੋਸ ਕਰ ਚੁੱਕੇ ਹਾਂ ਹੁਣ ਤੱਕ ਅਸੀਂ ਜੀ।
ਮੈਨੂੰ ਖੁਦ ਮੈਂ ਆ ਏ ਤੋਂ ਸ਼ੁਰੂ ਕੀਤਾ ਸੀ।
ਮੈਡਮ, ਦੇਖਦੇ ਹਾਂ ਵੀ ਜਿੰਮ 'ਚ ਬੱਚੇ ਆਉਂਦੇ ਨੇ, ਕੋਈ ਨਸ਼ਿਆਂ ਨਾਲ ਵੀ ਨੇ, ਪਰ ਇੱਥੇ ਨਸ਼ੇ ਛਡਾ ਕੇ ਇੱਥੇ ਜੋ ਵਧੀਆ ਉਪਰਾਲਾ ਕੀਤਾ ਗਿਆ, ਕਿਵੇਂ ਦੇਖਦੇ ਹੋ?
ਕਿਸੇ ਹੋਰ ਕੋਲ ਤਾਂ ਨਹੀਂ ਪਿਆ? ਜਾਂ ਤਾਂ ਫਿਰ ਉਹ ਗਲਤੀ ਨਾਲ ਲੈ ਨਾ ਗਏ ਹੋਣ।
ਦੇਖੋ, ਨਸ਼ੇ ਤਾਂ ਹੁਣ ਜਿੰਨੇ ਜਿੰਨੇ ਕੁ ਹੁਣ ਮੇਰੇ ਕੋਲ ਬੱਚੇ ਆਏ ਨੇ, ਜਿਹੜੇ 19-20 ਸਾਲ ਵਾਲੇ ਜਿੰਨੇ ਨੇ, ਸਭ ਨੂੰ ਅਸੀਂ ਡਿਟੇਲ ਅਗਰ ਜਾ ਕੇ ਪੁੱਛੀਏ ਤਾਂ ਕੋਈ ਹੁਣ ਨਸ਼ੇ ਵਾਲਾ ਹੈ ਨਹੀਂ ਬੱਚਾ, ਕਿਉਂਕਿ ਹੁਣ ਜਿਹੜਾ ਅਵੇਅਰਨੈਸ ਇੰਨੀ ਜ਼ਿਆਦਾ ਹੋ ਗਈ ਕਿ ਨਸ਼ੇ ਛੁਡਾਉਣੇ, ਤਾਂ ਬੱਚੇ ਆਪਣੇ ਆਪ ਇਸ ਵੱਲ ਨਹੀਂ ਜਾ ਰਹੇ ਇਸ ਪਾਸੇ, ਤਾਂ ਖੂਨ ਦੇਣ ਆ ਰਹੇ ਨੇ ਤਾਂ ਬਹੁਤ ਚੰਗੀ ਗੱਲ ਆ ਉਹਨਾਂ ਲਈ।
ਮੈਂ ਦੇਖਦੀ ਹਾਂ।
ਮੈਡਮ, ਲੋਕਾਂ ਨੂੰ ਕਿਵੇਂ ਉਤਸ਼ਾਹ ਕਹੋਗੇ ਵੀ ਵੱਧ ਤੋਂ ਵੱਧ ਡੋਨੇਟ ਕਰਨ, ਜਿਹੜੇ ਕਿ ਮਦਦ ਹੋ ਸਕੇ?
ਦੇਖੋ, ਸਾਡੇ ਕੋਲ ਬਹੁਤ ਸਾਰੀ ਫੀਮੇਲਸ ਨੇ ਜਿਨ੍ਹਾਂ ਦੀ ਹਰ ਮਹੀਨੇ ਪਤਾ ਨਹੀਂ ਕਿੰਨੀਆਂ ਡਿਲੀਵਰੀਜ਼ ਹੁੰਦੀਆਂ ਨੇ, ਬੱਚੇ ਹੈ ਬਹੁਤ ਛੋਟੇ ਛੋਟੇ, ਐਕਸੀਡੈਂਟ ਕੇਸਿਸ ਆਉਂਦੇ ਆ, ਤਾਂ ਸਾਨੂੰ ਡੋਨੇਸ਼ਨ ਨਾਲ ਹੀ ਇਹ ਸਾਰਾ ਕੁਝ ਜ਼ਿਆਦਾ ਅੱਗੇ ਵੱਧ ਸਕਦੇ ਆ। ਜ਼ਿਆਦਾ ਤੋਂ ਜ਼ਿਆਦਾ ਬੰਦੇ ਡੋਨੇਟ ਕਰਨਗੇ ਤਾਂ ਕਿਸੇ ਨਾ ਕਿਸੇ ਦੀ ਜਾਨ ਬਚੇਗੀ। ਹਰ ਦਿਨ ਕਿਸੇ ਨਾ ਕਿਸੇ ਦੀ ਜਾਨ ਬਚ ਰਹੀ ਹੈ ਖੂਨਦਾਨ ਕਰਨ ਨਾਲ।
ਇਹ ਅਰਵਿੰਦਰ ਸਿੰਘ ਸਾਈਲ ਦੇਖ ਕੇ ਨਾ ਮੈਂ ਏ ਤੋਂ ਪਾਇਆ ਨਾਮ।
ਹੁਣ ਤੱਕ ਕਿੰਨੀਆਂ ਡੋਨੇਸ਼ਨ ਹੋ
ਅਸੀਂ 70+ ਕ੍ਰੋਸ ਕਰ ਚੁੱਕੇ ਹਾਂ ਜੀ।
ਇਹ 60 ਹੈ, 52 ਨੰਬਰ ਹੈ।
24 Punjab News ਚੈਨਲ ਨੂੰ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ, ਕਿਉਂਕਿ ਜਿਹੜਾ ਖੂਨ ਹੈ, ਜਦੋਂ ਅਸੀਂ ਹਸਪੀਟਲਾਂ 'ਚ ਪੇਸ਼ੈਂਟਾਂ ਲਈ ਲੈ ਕੇ ਜਾਂਦੇ ਹਾਂ ਤਾਂ ਸਾਨੂੰ ਲੱਖਾਂ ਰੁਪਈਆ ਲੋਕ ਲੈ ਕੇ ਫਿਰਦੇ ਹੁੰਦੇ ਨੇ, ਪਰ ਖੂਨ ਨਹੀਂ ਮਿਲਦਾ, ਕਿਉਂਕਿ ਖੂਨ ਜਦੋਂ ਅਸੀਂ ਦਾਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕਹਿੰਦੇ ਹਾਂ ਵੀ ਸਾਨੂੰ ਖੂਨ ਨਹੀਂ ਮਿਲਦਾ। ਇੱਕ ਸਵਾਲ ਪੈਦਾ ਹੁੰਦਾ, ਆਮ ਲੋਕਾਂ ਦਾ ਇੱਕ ਸਵਾਲ ਹੈ, ਜਦੋਂ ਵੀ ਅਸੀਂ ਬਲੱਡ ਡੋਨੇਟ ਕੈਂਪ ਲਾਏ ਜਾਂਦੇ ਨੇ ਤੇ ਆਮ ਲੋਕਾਂ ਦੀ ਕਹਾਵਤ ਹੈ, ਕਹਿੰਦੇ ਨੇ ਵੀ ਜਦੋਂ ਅਸੀਂ ਖੂਨ ਦਿੱਤਾ ਤਾਂ ਸਾਨੂੰ ਬਰਾਬਰ ਬੋਤਲਾਂ ਨਹੀਂ ਮਿਲਦੀਆਂ। ਪਰ ਨਹੀਂ, ਇਹ ਗੱਲਾਂ ਕੋਈ ਕਹਿਣੀਆਂ ਔਰ ਕਰਨ 'ਚ ਬਹੁਤ ਫਰਕ ਹੈ, ਕਿਉਂਕਿ ਜਦੋਂ ਸਾਡੇ ਜਿਹੜੇ ਗਰੁੱਪ ਨੇ, ਜਿਵੇਂ ਕਿਸੇ ਦਾ ਓ ਗਰੁੱਪ ਹੈ, ਏ ਗਰੁੱਪ ਹੈ ਜਾਂ ਬੀ ਗਰੁੱਪ ਹੈ, ਜਦੋਂ ਅਸੀਂ ਆਪ ਦਾਨ ਨਹੀਂ ਕਰਦੇ ਤਾਂ ਕਿਸੇ ਤੋਂ ਅਸੀਂ ਕਹਿ ਵੀ ਨਹੀਂ ਸਕਦੇ, ਕਿਉਂਕਿ ਜਦੋਂ ਖੂਨਦਾਨ ਅਸੀਂ ਲੈਣ ਜਾਂਦੇ ਹਾਂ ਤਾਂ ਦਾਨ ਕਰਨਾ ਵੀ ਵੱਡਾ ਦਾਨ ਹੈ। ਲੋਕ ਪੈਸੇ ਦਾ ਦਾਨ ਕਰਦਾ ਹੈ, ਕੋਈ ਜ਼ਮੀਨ ਦਾ ਦਾਨ ਕਰਦਾ, ਪਰ ਜਿਹੜਾ ਖੂਨ ਦਾ ਦਾਨ ਹੈ ਉਹ ਕਹਿੰਦੇ ਮਹਾਂਦਾਨ ਕਿਹਾ ਜਾਂਦਾ, ਕਿਉਂਕਿ ਜਦੋਂ ਵੀ ਕੈਂਪ ਜਦੋਂ ਖੂਨਦਾਨ ਦਾ ਲੱਗਦਾ ਹੈ, ਖੂਨਦਾਨ ਮਹਾਂਦਾਨ ਕਿਹਾ ਜਾਂਦਾ ਹੈ, ਕਿਉਂਕਿ ਇਹਦੀ ਕੀਮਤ ਨਹੀਂ। ਖੂਨ ਜਦੋਂ ਮਿਲਦਾ ਨਹੀਂ, ਪੇਸ਼ੈਂਟ ਮਰ ਜਾਂਦਾ ਹੈ, ਕਰੋੜਾਂ ਰੁਪਈਆ ਲੋਕ ਲਈ ਫਿਰਦੇ ਹੁੰਦੇ ਨੇ ਵੀ ਸਾਨੂੰ ਖੂਨਦਾਨ ਦੇ ਦਿਓ, ਕੋਈ ਖੂਨ ਦੀ ਇੱਕ ਬੋਤਲ ਦੇ ਦਿਓ। ਪਰ ਜਦੋਂ ਅਸੀਂ ਦੇਖਦੇ ਹਾਂ, ਜਦੋਂ ਅੱਜ ਦੇ ਨੌਜਵਾਨ ਵਧੀਆ ਉਪਰਾਲਾ ਕਰਦੇ ਨੇਗੇ, Dynamic Gym ਵੱਲੋਂ ਅੱਜ ਖੂਨਦਾਨ ਕੈਂਪ ਲਾਇਆ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਅਸੀਂ ਇੱਥੇ ਬੱਚਿਆਂ ਦੇ ਹੱਥਾਂ ਦੇ ਵਿੱਚ ਦੇਖਿਆ ਵੀ ਬੋਤਲਾਂ ਲਈ ਬੈਠੇ ਨੇ ਖੂਨਦਾਨ ਕਰਨ ਦੇ ਲਈ। ਕਈ ਵਾਰ ਤਾਂ ਅਸੀਂ ਦੇਖਦੇ ਵੀ ਕੈਂਪ ਲੱਗਦਾ, ਉੱਥੇ ਬੰਦੇ ਚਾਰ ਵੀ ਨਹੀਂ ਆਉਂਦੇ, ਪਰ ਅਸੀਂ ਇਹ ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਉਪਰਾਲਾ ਹੈ ਜਿਹੜਾ ਜਿੰਮ ਵੱਲੋਂ ਕੀਤਾ ਗਿਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਰਾਮ ਜੀ ਖੜ੍ਹੇ ਨੇ।
ਰਾਮ ਜੀ, ਤੁਹਾਡਾ ਸਵਾਗਤ ਹੈ ਪਹਿਲਾਂ ਤਾਂ।
24 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਗੁਰਪ੍ਰੀਤ ਸਿੰਘ ਮਾਝੀ Dynamic Gym ਦੇ ਮਾਲਕ ਵੱਲੋਂ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਥੈਲੇਸੀਮੀਆ ਬੱਚਿਆਂ ਵਾਸਤੇ। ਪਹਿਲਾਂ ਵੀ ਇਹ ਕਈ ਵਾਰ ਉਰੇ ਕੈਂਪ ਲੱਗਿਆ, ਲੇਕਿਨ ਅੱਜ ਇਹ ਕੈਂਪ ਜੋ ਲੱਗਿਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਬਾਈ ਗੁਰਪ੍ਰੀਤ ਸਿੰਘ ਜੀ ਨੇ ਅਤੇ ਵੱਧ ਤੋਂ ਵੱਧ ਦਾਨ ਸ਼ਹਿਰ ਵਾਲਿਆਂ ਨੇ ਆ ਕੇ ਵੱਧ ਤੋਂ ਵੱਧ ਕੀਤਾ, ਕਰ ਵੀ ਰਹੇ ਨੇ। 2 ਵਜੇ ਤੱਕ ਕੰਮ ਕੈਂਪ ਦਾ ਟਾਈਮ ਹੈਗਾ। ਖੂਨਦਾਨ ਮਹਾਂਦਾਨ ਹੈ।
ਹਾਂ, ਅਗਰ ਰਾਮ ਜੀ ਅਸੀਂ ਗੱਲ ਕਰੀਏ ਸੋਸ਼ਲ ਮੀਡੀਆ 'ਤੇ ਤੁਹਾਨੇ ਪੂਰਾ ਅਸੀਂ ਦੇਖਿਆ ਵੀ ਖੂਨਦਾਨ ਕੈਂਪ ਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ, ਲੋਕਾਂ ਨੂੰ ਉਤਸ਼ਾਹਿਤ ਕੀਤਾ ਵੀ ਆਓ ਖੂਨਦਾਨ ਕਰੋ। ਕਿਵੇਂ ਲੱਗਦਾ ਸਾਨੂੰ ਇਹ ਚੀਜ਼ ਦਾ ਉਪਰਾਲਾ ਕਰਨਾ ਚਾਹੀਦਾ?
ਸੋਸ਼ਲ ਮੀਡੀਆ ਦੇਖੋ, ਆਪਾਂ ਦੇਖਦੇ ਹੀ ਹਾਂ ਕਿ ਜਿਵੇਂ ਲੋਕ ਅੱਜ ਕੱਲ੍ਹ ਹੋਰ ਕੁਛ ਬਹੁਤ ਕੁਛ ਪਾਉਂਦੇ ਨੇ, ਚੰਗਾ ਸੁਨੇਹੇ ਘੱਟ ਪਾਉਂਦੇ ਨੇ। ਖੂਨਦਾਨ ਤਾਂ ਇੱਕ ਤੁਹਾਨੂੰ ਤੁਸੀਂ ਆਪ ਹੀ ਦੱਸ ਕੇ ਹਟੇ ਹੋ ਕਿ ਕਰੋੜਾਂ ਰੁਪਈਏ 'ਚ ਨਹੀਂ ਮਿਲਦਾ ਖੂਨਦਾਨ, ਤਾਂ ਇਹਦੇ ਉੱਤੇ ਦਾ ਕੋਈ ਦਾਨ ਹੈ ਹੀ ਨਹੀਂ ਜੀ।
ਜੌਲੀ ਜੀ, ਤੁਸੀਂ ਕਿਵੇਂ ਦੇਖਦੇ ਹੋ? ਅੱਜ ਅਸੀਂ ਤੁਹਾਨੂੰ ਵੀ ਅਸੀਂ ਕੈਂਪ 'ਚ ਪਹਿਲੀ ਵਾਰ ਦੇਖਿਆ, ਕਿਵੇਂ ਲੱਗਿਆ? ਅੱਜ ਤੁਸੀਂ ਵੀ ਖੁਦ ਖੂਨਦਾਨ ਕਰਿਆ, ਆਪ ਇੱਕ ਡੋਨਰ ਹੋ, ਕਿਵੇਂ ਦੇਖਦੇ ਹੋ?
ਮੈਨੂੰ ਬਹੁਤ ਚੰਗਾ ਲੱਗਿਆ ਜੀ ਅਤੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਆਪਣੇ ਗੁਰਪ੍ਰੀਤ ਵੀਰੇ ਨੇ ਅਤੇ 2 ਵਜੇ ਤੱਕ ਕੈਂਪ ਚੱਲਣਾ, ਮੈਨੂੰ ਲੱਗਦਾ 2 ਨਹੀਂ 3-4 ਵਜੇ ਤੱਕ ਚੱਲੂਗਾ। ਜਿਵੇਂ ਆਪਾਂ ਨੂੰ ਆਲੇ ਦੁਆਲੇ ਭਵਾਨੀਗੜ੍ਹ ਸ਼ਹਿਰ ਵਾਲਿਆਂ ਦਾ ਅਤੇ ਪਿੰਡਾਂ ਵਾਲਿਆਂ ਦਾ ਆਪਾਂ ਨੂੰ ਸਾਥ ਮਿਲ ਰਿਹਾ, ਰਿਸਪੋਂਸ ਤੁਹਾਡੇ ਸਾਹਮਣੇ ਹੈ।
ਮੈਨੂੰ ਲੱਗਦਾ ਵੀ ਤੁਹਾਨੂੰ ਵੀ ਬਹੁਤ ਉਤਸ਼ਾਹ ਹੋਇਆ, ਜਿਵੇਂ ਦੇਖਦੇ ਵੀ ਖੂਨ ਕਰਕੇ ਦਾਨ ਕਰਨਾ, ਜਿਵੇਂ ਕਰੋੜਾਂ ਰੁਪਇਆ ਦਾਨ ਕਰਤਾ, ਤੁਹਾਨੂੰ ਐਸਾ ਲੋਟ ਲੱਗਦਾ ਹੋਊਗਾ।
ਬਿਲਕੁਲ ਜੀ, ਤੁਹਾਡੀ ਗੱਲ ਪੂਰੀ 100% ਸਹੀ ਹੈ ਜੀ, ਬਹੁਤ ਵਧੀਆ ਲੱਗ ਰਿਹਾ।
ਦੇਵੀ ਦਿਆਲ ਜੀ ਨਾਲ ਗੱਲ ਕਰਦੇ ਹਾਂ। ਦੇਵੀ ਦਿਆਲ ਜੀ, ਤੁਸੀਂ ਕੈਂਪ ਅੱਗੇ ਵੀ ਬਹੁਤ ਲਾਉਣੇ, ਅਸੀਂ ਦੇਖਿਆ ਵੀ ਸੱਤਵਾਂ ਅੱਠਵਾਂ ਕੈਂਪ ਤੁਹਾਨੇ ਪਿੱਛੇ ਲਾਇਆ, ਮੈਨੂੰ ਲੱਗਦਾ ਮਹੀਨੇ ਦੇ ਵਿੱਚ ਹੀ ਦੂਜਾ ਕੈਂਪ ਲਾਤਾ ਦੂਜੇ ਹਫ਼ਤਿਆਂ 'ਚ। ਕਿੰਨਾ ਕੁ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਸਾਨੂੰ। ਇਹ ਸਾਡਾ ਮਤਲਬ ਕਿ Dynamic Gym ਵੱਲੋਂ ਕੈਂਪ ਲਾਇਆ ਗਿਆ ਅਤੇ ਸਾਡੇ ਬਹੁਤ ਸ਼ਲਾਘਾਯੋਗ ਕੰਮ ਹੈ ਜੀ।
ਇੱਕ ਹੋਰ ਖੜ੍ਹੇ ਨੇ, LIC ਨੇ। ਕਹਿੰਦੇ LIC ਹੈ ਇੱਕ ਜਿਹੜੀ ਕਾਰਪੋਰੇਸ਼ਨ ਹੈ, ਲੋਕਾਂ ਦੀ ਮਦਦ ਕਰਦੀ ਹੈ। ਇੱਕ ਆਮ ਲੋਕਾਂ 'ਚ ਕਿਹਾ ਜਾਂਦਾ ਵੀ ਬੀਮੇ ਕਰਦੇ ਹਾਂ ਅਸੀਂ, ਕਰੋੜਾਂ ਰੁਪਏ ਦੀ ਤੁਹਾਡੀ ਮਦਦ ਵੀ ਕਰਦੇ ਹਾਂ। ਕਹਿੰਦੇ ਮਰਨ ਤੋਂ ਬਾਅਦ ਪੈਸਾ ਮਿਲਦਾ, ਪਰ ਜਿਹੜਾ ਖੂਨਦਾਨ ਹੈ ਉਹ ਕਰੋੜਾਂ ਰੁਪਏ 'ਚ ਨਹੀਂ ਮਿਲਦਾ। ਮਰਨ ਤੋਂ ਬਾਅਦ ਵੀ ਕੰਮ ਨਹੀਂ ਆਉਂਦਾ ਅਤੇ ਜਿਉਂਦੇ ਦੇ ਵੀ ਕੰਮ ਨਹੀਂ ਕਰਦੇ ਜਿਹੜੇ ਲੋਕ ਦਾਨ ਨਹੀਂ ਕਰਦੇ। ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਜਿਹੜਾ ਅੱਜ ਇਹ ਕੈਂਪ ਲੱਗਿਆ ਗੁਰਪ੍ਰੀਤ ਸੋਹੀ ਜੀ ਵੱਲੋਂ ਲਾਇਆ ਗਿਆ, ਤਾਂ ਇਹ ਪਿਛਲੇ 4 ਸਾਲਾਂ ਤੋਂ ਜਿਹੜਾ ਜਿੰਮ ਚਲਾ ਰਹੇ ਨੇ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲੋਂ ਮਤਲਬ ਹਟਾ ਕੇ ਇੱਧਰ ਸਿਹਤ ਪੱਖੀ ਲਾ ਰਹੇ ਨੇ। ਅਤੇ ਖੂਨਦਾਨ ਬਾਰੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਵੀ ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਉਸ ਤੋਂ ਖੂਨ ਬਣਿਆ ਨਹੀਂ ਹਜੇ, ਆਰਟੀਫਿਸ਼ਲ ਖੂਨ ਜਿਹੜਾ ਬਾਹਰੋਂ ਖੂਨ ਤਿਆਰ ਨਹੀਂ ਹੋ ਸਕਿਆ। ਕਈ ਲੋਕ ਕਹਿੰਦੇ ਨੇ ਆਪਾਂ ਨੂੰ ਖੂਨਦਾਨ ਕਰਨਾ ਨਹੀਂ ਚਾਹੀਦਾ। ਤੁਸੀਂ ਇਹ ਦੇਖੋ ਵੀ ਜੇ ਆਪਾਂ ਖੂਨਦਾਨ ਨਹੀਂ ਕਰਾਂਗੇ ਤਾਂ ਜਿਹਨਾਂ ਨੂੰ ਲੋੜ ਆ ਖੂਨ ਦੀ, ਤਾਂ ਉਹ ਖੂਨ ਕਿੱਥੋਂ ਲੈ ਕੇ ਆਉਣਗੇ? ਕਿਉਂਕਿ ਇਹ ਸਿਰਫ ਹਿਊਮਨ ਬੋਡੀ ਦੇ ਵਿੱਚ ਹੀ ਤਿਆਰ ਹੁੰਦਾ। ਜੇ ਆਪਾਂ ਦਾਨ ਕਰਾਂਗੇ ਤਾਂ ਹੀ ਉਹਨਾਂ ਦੀ ਜਿਹੜੀ ਲੋੜ ਆ ਉਹ ਪੂਰੀ ਹੋਊਗੀ। ਮੈਂ ਚਾਹੁੰਦਾ ਵੀ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ। ਮੈਂ 19 ਸਾਲ ਦੀ ਏਜ ਤੋਂ ਲਗਾਤਾਰ 3 ਮਹੀਨਿਆਂ ਬਾਅਦ ਖੂਨਦਾਨ ਕਰ ਰਿਹਾ। 70 71ਵੀਂ ਵਾਰ ਮੇਰਾ ਖੂਨਦਾਨ ਹੋਊਗਾ। ਦੋ ਵਾਰ ਮੈਂ ਸ਼ੈੱਲ ਵੀ ਡੋਨੇਟ ਕਰ ਚੁੱਕਿਆ। ਤਾਂ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਇਹ ਕਿਤੇ ਬਾਹਰ ਤਿਆਰ ਨਹੀਂ ਹੁੰਦਾ, ਇਹ ਸਿਰਫ ਆਪਣੀ ਬਾਡੀ 'ਚ ਤਿਆਰ ਹੁੰਦਾ ਅਤੇ ਹਰ ਲੋੜ ਹਰ ਰੋਜ਼ ਲੱਖਾਂ ਮਰੀਜ਼ਾਂ ਨੂੰ ਖੂਨ ਦੀ ਆ ਜਿਹੜੀ ਲੋੜ ਆ, ਤਾਂ ਆਪਾਂ ਨੂੰ ਕਰਨਾ ਚਾਹੀਦਾ। ਹਰ 3 ਮਹੀਨਿਆਂ ਬਾਅਦ ਇਹ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ।
ਹਾਂ, ਲੋਕ ਕਹਿੰਦੇ ਨੇ ਅਸੀਂ ਬਲੱਡ ਡੋਨੇਟ ਕੀਤਾ, ਸਾਨੂੰ ਬੋਤਲ ਨਹੀਂ ਮਿਲੀ। ਤੁਸੀਂ 71ਵੀਂ ਵਾਰ ਦਾਨ ਕਰਿਆ, ਤੁਸੀਂ ਕਿਵੇਂ ਦੇਖਦੇ ਹੋ ਜੀ?
ਸਾਨੂੰ ਤਾਂ ਦੇਖੋ ਜੀ, ਕਈ ਵਾਰ ਜ਼ਰੂਰਤ ਪਈ ਆ ਤਾਂ ਮਿਲ ਜਾਂਦਾ ਖੂਨ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਆਪਾਂ ਡੋਨੇਟ ਕਰਦੇ ਹਾਂ, ਮਿਲਦਾ। ਸਾਨੂੰ ਤਾਂ ਅੱਜ ਤੱਕ ਕਦੇ ਐਵੇਂ ਦੀ ਦਿੱਕਤ ਆਈ ਨਹੀਂ ਵੀ ਨਾ ਮਿਲਿਆ ਹੋਵੇ। ਬਾਕੀ ਜੇ ਚਲੋ ਆਪਾਂ ਨੂੰ ਕਈ ਵਾਰ ਦਿੱਕਤ ਆ ਵੀ ਜਾਂਦੀ ਹੈ, ਨਹੀਂ ਵੀ ਮਿਲਦਾ, ਤਾਂ ਆਪਾਂ ਜਿਹੜਾ ਡੋਨੇਟ ਕੀਤਾ ਉਹ ਤਾਂ ਕਿਸੇ ਦੇ ਲੱਗਦਾ, ਆਪਣੀ ਸੇਵਾ ਤਾਂ ਲੱਗ ਗਈ। ਆਪਾਂ ਨੂੰ ਮਿਲਿਆ ਜਾਂ ਕੋਈ ਦਿੱਕਤ ਆਈ, ਉਹ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਆਪਾਂ ਉਹ ਸੋਚ ਕੇ ਨਹੀਂ ਕਰਾਂਗੇ ਤਾਂ ਗਲਤ ਆ ਜੀ। ਆਪਾਂ ਨੇ ਕਰਤਾ, ਆਪਾਂ ਨੇ ਦਾਨ ਦੇਤਾ, ਆਪਾਂ ਬਸ ਦੇਖੋ ਬਾਕੀ ਪਰਮਾਤਮਾ ਦੀ ਮਰਜ਼ੀ ਆ, ਉਹਨੇ ਫਲ ਆਪਾਂ ਨੂੰ ਦੇਣਾ।
ਦੇਖੋ ਭਰਾ ਨੇ ਕਿੰਨੀ ਵਧੀਆ ਗੱਲ ਕਹੀ ਹੈ, ਗੱਲ ਬਹੁਤ ਵਧੀਆ ਕਹਿੰਦੇ ਨੇ। ਕਹਿੰਦੇ ਵੀ ਜਦੋਂ ਅਸੀਂ ਦਾਨ ਕਰਤਾ ਤਾਂ ਕਹਿੰਦਾ ਇਹ ਨਾ ਸੋਚੋ ਵੀ ਅਸੀਂ ਜੇ ਖੱਬੇ ਨੇ ਦਾਨ ਕਰਤਾ ਵੀ ਸੱਜੇ ਨੂੰ ਪਤਾ ਹੋਵੇ। ਆਮ ਕਹਾਵਤ ਹੈ ਬਜ਼ੁਰਗਾਂ ਦੀ ਕਿ ਜਦੋਂ ਦਾਨ ਕਰੀਏ ਤਾਂ ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ ਹੁੰਦੀ, ਕਿ ਜਦੋਂ ਦਾਨ ਕਰਤਾ ਤਾਂ ਕਰਤਾ, ਫਿਰ ਉਹਦੀ ਲੋੜ ਨਹੀਂ ਬੋਲਣ ਦੀ। ਹੁਣ ਅਸੀਂ ਗੱਲਬਾਤ ਕਰਾਂਗੇ ਮੇਨ ਗੁਰਪ੍ਰੀਤ ਜੀ ਨਾਲ, ਕਿਉਂਕਿ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ। ਜਿਵੇਂ ਅਸੀਂ ਗੱਲ ਕਰੀਏ, ਜਿੰਮ ਵੱਲੋਂ ਉਤਸ਼ਾਹ ਕੀਤਾ ਗਿਆ ਸੀ, ਉਮੀਦ ਸਿਰਫ 50-60 ਯੂਨਿਟਾਂ ਦੀ ਸੀਗੀ, ਪਰ 66 ਯੂਨਿਟ ਜਿਹੜੇ ਹੁਣ ਤੋਂ ਪਹਿਲਾਂ ਹੋ ਚੁੱਕੇ ਨੇਗੇ ਤਕਰੀਬਨ। ਉਮੀਦ ਇਹ ਤੋਂ ਬਾਅਦ ਵੱਧ ਰਹੀ ਹੈ। ਕਿਵੇਂ ਦੇਖਦੇ ਚੀਜ਼ ਨੂੰ ਲੈ ਕੇ? ਕੀ ਨਾਮ ਹੈ ਜੀ ਆਪਣਾ? ਪਹਿਲਾਂ ਤਾਂ ਤੁਸੀਂ, ਮੈਂ ਕਹਿੰਦਾ ਰਾਤ ਵੀ ਆਪਾਂ ਕਰੀ ਸੀਗੀ ਵੀਡੀਓ, ਲੋਕਾਂ ਦਾ ਕਾਫੀ ਉਤਸ਼ਾਹ ਮਿਲਿਆ ਦੇਖਣ ਨੂੰ, ਕੀ ਕਹੋਗੇ?
ਹਾਂਜੀ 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 ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਹੈ ਨਾ। ਅਤੇ ਚਲੋ ਬਾਕੀ ਸਾਰੇ ਮੇਰੇ ਵੱਡੇ ਭਰਾ ਨੇ ਉਹਨਾਂ ਨੇ ਸਾਰਾ ਕੁਛ ਸਮਝਾ ਹੀ ਦਿੱਤਾ, ਦੱਸ ਹੀ ਦਿੱਤਾ ਵੀ ਚਲੋ ਖੂਨਦਾਨ ਹੈ ਨਾ। ਅਤੇ ਬਾਕੀ ਆਪਣੇ ਬਹੁਤ ਟਾਈਮ ਤੋਂ ਮਨ 'ਚ ਸੀ ਹੈ ਨਾ ਵੀ ਕੁਛ ਇੱਦਾਂ ਦਾ ਚੰਗਾ ਕੰਮ ਕਰੀਏ, ਅਤੇ ਚਲੋ ਅੱਜ ਰੱਬ ਨੇ ਕਰਿਆ, ਆਪਾਂ ਅੱਜ ਤੁਹਾਡੇ ਸਾਹਮਣੇ ਖੂਨਦਾਨ ਕੈਂਪ ਆਪਣੇ ਜਿੰਮ 'ਚ ਲੱਗ ਰਿਹਾ ਅਤੇ ਬਹੁਤ ਵਧੀਆ ਰਿਸਪੋਂਸ ਆ ਰਿਹਾ ਲੋਕਾਂ ਦਾ, ਤੁਸੀਂ ਦੇਖ ਹੀ ਰਹੇ ਹੋ। ਅਤੇ ਬਾਕੀ ਸਭ ਰਾਮ ਬਾਈ ਹੁਣਾਂ ਨੇ ਬਹੁਤ ਸਾਥ ਦੇ ਰਹੇ ਨੇ ਹੈ ਨਾ, ਆਪਣੇ ਬਾਈ ਜੋਲੀ ਹੋਣੀ ਹੋਵੇ, ਗਗਨਦੀਪ ਹੋਣੀ ਹੋ ਗਏ ਅਤੇ ਦੇਵੀ ਦਿਆਲ ਜੀ ਹੋ ਗਏ, ਬਹੁਤ ਵਧੀਆ ਰਿਸਪੋਂਸ ਆ ਰਿਹਾ ਜੀ। ਅਤੇ ਬਾਕੀ ਇਹਨਾਂ ਨੇ ਸਾਰਾ ਦੱਸ ਦਿੱਤਾ ਸਾਰਾ ਕੁਛ ਜੀ।
ਆਹ ਗੱਲ ਕਰੀਏ ਜਿੰਮ ਹੈ, ਇੱਕ ਜਿੰਮ ਦੇ ਵਿੱਚ ਅੱਜ ਨਸ਼ਿਆਂ ਦਾ ਪੰਜਾਬ ਦੇ ਵਿੱਚ ਦਰਿਆ ਵਗ ਰਿਹਾ।
ਹਾਂਜੀ ਹਾਂਜੀ ਹਾਂਜੀ
ਜਿੰਮ ਦੇ ਨਾਲ ਆਉਂਦੇ ਨੇ ਬੱਚੇ ਔਰ ਇਸ ਤੋਂ ਕੁਛ ਸਿੱਖ ਕੇ ਜਾਂਦੇ ਨੇ, ਚੰਗੇ ਸੰਸਕਾਰ ਵੀ ਇੱਥੋਂ ਸਿੱਖਦੇ ਨੇ ਇੱਕ ਗੁਰੂ ਵਾਂਗੂ। ਜਿਵੇਂ ਅੱਜ ਤੁਸੀਂ ਨੇ ਬਲੱਡ ਡੋਨੇਟ ਕੈਂਪ ਲਾਇਆ, ਇੱਕ ਬਹੁਤ ਵਧੀਆ ਸੰਸਕਾਰੀ ਕੰਮ ਕਰਿਆ, ਨੌਜਵਾਨਾਂ ਨੂੰ ਉਤਸ਼ਾਹਿਤ ਕਰ ਰਹੇ ਹੋ, ਕੀ ਕਹੋਗੇ ਅੱਜ ਦੀ ਪੀੜ੍ਹੀ ਨੂੰ ਵੀ ਉਹ ਜਿੰਮਾਂ ਦੇ ਵਿੱਚ ਵੀ ਆਉਣ ਤੇ ਨਸ਼ਿਆਂ ਤੋਂ ਰਹਿਤ ਰਹਿਣ ਤੇ ਇਹੋ ਜਿਹੇ ਵਧੀਆ ਕੰਮ ਵੀ ਕਰਨ?
ਹਾਂਜੀ ਹਾਂਜੀ ਹੁਣ ਜਿਹੜੇ ਉਰੇ ਮੁੰਡੇ ਉਹਨਾਂ ਨੂੰ ਦੇਖ ਦੇਖ ਕੇ 18, 19, 19 ਸਾਲ ਦੇ ਮੁੰਡੇ ਹੈ ਨਾ, ਉਹ ਦੇਖ ਕੇ ਜਿਵੇਂ ਵੀ ਮੇਰਾ ਵੱਡਾ ਭਰਾ ਜਿੰਮ ਜਾਂਦਾ ਜਾਂ ਮੇਰਾ ਵੱਡਾ ਦੋਸਤ ਜਿੰਮ ਜਾਂਦਾ, ਉਹਨੂੰ ਦੇਖ ਕੇ ਮਾੜੇ ਕੰਮਾਂ ਤੋਂ ਹਟ ਕੇ ਜਿੰਮ ਆਉਂਦੇ ਨੇ। ਹੁਣ ਤੁਸੀਂ ਮੇਰੇ ਪਿੰਡੋਂ ਵੀ ਲਾ ਲਓ ਜੀ ਹੈ ਨਾ, ਮਾਝੀ ਪਿੰਡ ਹੈ ਜੀ ਮੇਰਾ। ਮੇਰੇ ਪਿੰਡੋਂ ਹੁਣ ਮੈਨੂੰ ਦੇਖ ਕੇ ਨਾ ਨਾ ਕਰਦੇ ਜੀ 15 ਤੋਂ 20 ਮੁੰਡੇ ਸਾਡੀ ਜਿੰਮ 'ਚ ਲੱਗੇ ਹੋਏ ਨੇ ਅਤੇ ਉਹਨਾਂ ਨੂੰ ਦੇਖ ਕੇ ਹੋਰ ਆਉਂਦੇ ਨੇ ਮਾੜੇ ਕੰਮਾਂ ਤੋਂ ਹਟ ਕੇ। ਮੁੰਡਾ ਕਹਿੰਦਾ ਵੀ ਮੈਂ ਵੀ ਜਿੰਮ ਜਾਣਾ, ਘਰਦਿਆਂ ਨੂੰ ਕਹਿੰਦੇ ਨੇ ਹੈ ਨਾ ਵੀ ਚੰਗੇ ਕੰਮ ਕੰਨੀ ਜਾਣਾ। ਸੋ ਆਪਾਂ ਤਾਂ ਇਹੀ ਨੌਜਵਾਨਾਂ ਦੀ ਇਹੀ ਬੇਨਤੀ ਕਰਦੇ ਹਾਂ ਵੀ ਮਾੜੇ ਕੰਮਾਂ ਨੂੰ ਛੱਡ ਕੇ, ਨਸ਼ੇ ਨੂੰ ਤਿਆਗ ਕੇ ਆਪਦੀ ਸਿਹਤ ਕੰਨੀ ਧਿਆਨ ਦਿਓ, ਜਿਹੜਾ ਕਿ ਆਉਣ ਵਾਲਾ ਸਮਾਂ ਉਹਨਾਂ ਵਾਸਤੇ ਹੀ ਠੀਕ ਰਹੇ, ਤੰਦਰੁਸਤ ਰਹੇ।
ਦੇਖੋ ਭਰਾ ਨੇ ਕਿੰਨੀ ਵਧੀਆ ਗੱਲਾਂ ਕਹੀਆਂ ਨੇ ਸਾਨੂੰ, ਉਹਨਾਂ ਨੇ ਇੱਕ ਉਤਸ਼ਾਹਤ ਵਾਲੀਆਂ ਗੱਲਾਂ ਕਰੀਆਂ ਨੇ। ਕਹਿੰਦੇ ਨੌਜਵਾਨੋਂ ਨਸ਼ਾ ਤਿਆਗੋ, ਜ਼ਿੰਦਗੀ ਬਚਾਓ, ਕਿਉਂਕਿ ਪੰਜਾਬ ਦਾ ਨਾਮ ਨਸ਼ਿਆਂ ਦੇ ਵਿੱਚ ਹਿੱਟ ਲਿਸਟ 'ਚ ਪਹਿਲੇ ਨੰਬਰ 'ਤੇ ਆਉਂਦਾ ਇੰਡੀਆ 'ਚ, ਕਿਉਂਕਿ ਪੰਜਾਬ ਨੂੰ ਇੱਕ ਨਸ਼ੇੜੀ ਦੇ ਰੂਪ 'ਚ ਵੀ ਜਾਣਿਆ ਜਾਂਦਾ। ਜਦੋਂ ਪੰਜਾਬ ਦੇ ਨੌਜਵਾਨ ਇਹੋ ਜਿਹੇ ਵਧੀਆ ਉਪਰਾਲੇ ਕਰਦੇ ਨੇ, ਬਲੱਡ ਡੋਨੇਟ ਕੈਂਪ ਲਾਉਂਦੇ ਨੇ ਜਾਂ ਕੋਈ ਹੋਰ ਉਤਸ਼ਾਹਿਤ ਕੰਮ ਕਰਦੇ ਨੇ, ਤਾਂ ਆਪਣੇ ਆਪ 'ਚ ਪੰਜਾਬ ਦਾ ਨਹੀਂ ਨੌਜਵਾਨਾਂ ਦਾ ਨਾਮ ਵੱਡੀ ਵਰਲਡ ਪੱਧਰ 'ਤੇ ਇੱਕ ਜਾਂਦਾ ਹੈ। ਸਾਨੂੰ ਸਭ ਨੂੰ ਖੂਨਦਾਨ ਕਰਨਾ ਚਾਹੀਦਾ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।